ਫਰੀਦਕੋਟ ਲੋਕ ਸਭਾ ਤੋਂ ਭਾਜਪਾ ਉਮੀਦਵਾਰ ਹੰਸਰਾਜ ਹੰਸ ਦੀਆਂ ਵਧੀਆਂ ਮੁਸ਼ਕਲਾਂ ਸੰਯੁਕਤ ਕਿਸਾਨ ਮੋਰਚਾ ਨੇ ਰਟਰਨਿੰਗ ਅਫਸਰ ਕਮ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਦਿੱਤਾ ਮੰਗ ਪੱਤਰ ਪੀਤੇ ਦਿਨੀ ਹੰਸਰਾਜ ਹੰਸ ਵੱਲੋਂ ਪਿੰਡ ਬਿੱਲੀਆਲਾ ਵਿਖੇ ਕਿਸਾਨਾਂ ਪ੍ਰਤੀ ਜਬਦਾਵਲੀ ਤੇ ਪ੍ਰਗਟਾਇਆ ਇਤਰਾਜ਼ ਸੰਯੁਕਤ ਕਿਸਾਨ ਮੋਰਚਾ ਵੱਲੋਂ ਹੰਸਰਾਜ ਹੰਸ ਖਿਲਾਫ 21 ਮਈ ਤੱਕ ਦੀ ਮੰਦੀ ਕਾਨੂੰਨੀ ਕਾਰਵਾਈ ਕਰਨ ਦਾ ਅਲਟੀਮੇਟਮ ਦਿੱਤਾ ਗਿਆ ਹੈ ਆਪ ਕੋ ਨੇ ਕਿਹਾ ਕਿ 21 ਮਈ ਨੂੰ ਹੋਣ ਵਾਲੀ ਕਸਾੜ ਮਹਾਪੰਚਾਇਤ ਦੇ ਵਿੱਚ ਅੱਗੇ ਦੀ ਰੂਪਰੇਖਾ ਤਿਆਰ ਕਰਨ ਅਤੇ ਹਾਂਸ ਰਾਜ ਹੰਸ ਨੂੰ ਉਸੇ ਦੀ ਹੀ ਪਾਸ਼ਾ ਦੇ ਵਿੱਚ ਜਵਾਬ ਦੇਣ ਦੀ ਗੱਲ ਆਖੀ ਗਈ। ਉਹਨਾਂ ਕਿਹਾ ਕਿ ਪਿੰਡਾਂ ਦਾ ਆਪਸੀ ਭਾਈਚਾਰਾ ਖਤਮ ਕਰਨ ਅਤੇ ਪਰ ਆਮਰੂ ਜੰਗ ਸ਼ੁਰੂ ਕਰਨ ਵਾਲੀ ਗੱਲ ਤੇ ਤੁਰਿਆ ਹੋਇਆ ਹੈ ਹਾਂਸ ਰਾਜ ਹੰਸ। ਨਵੰਤਨ ਲੇਵਾ ਨਾ ਕੋਲ ਦੁੱਸੰਗੇ ਜ਼ਿਲ੍ਹਾ ਪ੍ਰਭਾ ਕਰਾਂਤੀ ਕਰ ਕਿਸਾਨਾਂ ਨੂੰ ਪੰਜਾਬੋ ਅੱਜ ਡਿਪਟੀ ਕਮਿਸ਼ਨਰ ਨੂੰ ਮਿਲਿਸੀ ਅੱਜ ਜ਼ਿਲ੍ਹਾ ਫਰੀਦਕੋਟ ਦੇ ਸਯੁਕਤ ਮੋਰਚੇ ਵੱਲੋਂ ਅੱਜ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਜਿਹੜਾ ਪਿਛਲੇ ਦਿਨਾਂ ਚ ਹੰਸਰਾਜ ਦੀ ਵੀਡੀਓ ਵਾਇਰਲ ਹੋਈ ਹੈ ਜਾਂ ਭੱਟੀ ਸ਼ਬਦਾਵਲੀ ਜਿਹੜੀ ਉਹਦੇ ਵਿੱਚ ਵਰਤੀ ਗਈ ਆ ਉਹਦੇ ਸਬੰਧ ਚ ਅੱਜ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਚੋਣ ਘੁਸ਼ਣ ਦੇ ਜਿੰਮੇਵਾਰ ਹੋਣ ਦੇ ਕਾਰਨ ਉਹਨਾਂ ਨੂੰ ਅੱਜ ਮਿਲ ਕੇ ਉਹਨਾਂ ਵੱਲੋਂ ਜਿਹੜੀਆਂ ਉਹ ਕੀਤੀਆਂ ਖਰੂਸਤਾ ਉਹ ਉਹਨਾਂ 'ਤੇ ਜਾਲ ਕੀਤੀਆਂ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਲਦੀ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜਾ ਉਹ ਗਰੀਬ ਤੇ ਜਿਹੜੀ ਕਿਸਾਨ ਦੇ ਵਿੱਚ ਮਾਲੂ ਜੰਗ ਸ਼ੁਰੂ ਕਰਾਉਣ ਵਾਸਤੇ ਜਿਹੜੀ ਹਿੰਦਆਲੀ ਵਰਤੀ ਆ ਜਾਂ ਸਾਡੇ ਭਾਈਚਾਰੇ ਨੂੰ ਜਿਹਦੇ ਵਿੱਚ ਟ੍ਰੇਡ ਆਉਣ ਤੇ ਸਾਨੂੰ ਉਥਾਰ ਆ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਭਾਈਪਾ ਜਿਹੜੀ ਇਹ ਖੇਡ ਖੇਡ ਰਹੀ ਆ ਇਹ ਇੱਕ ਜਿਵੇਂ ਵਿਜਾਰ ਦੇ ਵਿੱਚ ਦੰਗੇ ਕਰਾਇਆ ਮਨੀਪੁਰ ਦੇ ਵਿੱਚ ਕਰਾਇਆ ਇਹ ਪੰਜਾਬ ਦੇ ਵਿੱਚ ਵੀ ਉਹੋ ਜਿਹੇ ਹਾਲਾਤ ਬਣਾਉਣਾ ਚਾਹੁੰਦੀ ਹੈ ਤਾਂ ਤੱਕ ਕਿ ਜਿਹੜਾ ਰੈਫਰਿਕੁਐਂਸ਼ਨ ਨੂੰ ਕਿਹਾ ਹੋਇਆ ਹੈ ਕਿ ਇਹਦੇ ਕਾਰਵਾਈ ਕਰੇ ਜੇਕਰ 21 ਤਰੀਕ ਤੱਕ ਕੋਈ ਕਾਰਵਾਈ ਨਹੀਂ ਕਰਦਾ ਜਿਹੜਾ ਪ੍ਰਸ਼ਾਸਨ ਤਾਂ 21 ਦੀ ਮਹਾ ਪੰਚਾਇਤ ਹੋ ਰਹੀ ਹੈ ਰੈਲੀ ਜਗਰਾਉਂ ਦੇ ਵਿੱਚ ਉਹ ਤੋਂ ਬਾਅਦ ਸੂਬਤ ਮੋਰਚਾ ਉਹਦੇ ਤੋਂ ਕੋਈ ਵੱਡਾ ਐਕਸ਼ਨ ਲੈ ਕੇ ਜਿਹੜੀ ਭਾਸ਼ਾ ਇਹ ਬੋਲਦਾ ਇਹਨੂੰ ਉਸੇ ਭਾਸ਼ਾ 'ਚ ਜਵਾਬ ਦੁੱਤਾ ਜੇ ਸੂਬਤ ਮੋਰਚਾ ਜੋ ਫ੍ਰੀਕੋਟ ਹੈ ਉਹ ਡੈਪਟੀ ਕਮਿਸ਼ਨਰ ਨੂੰ ਮਿਲਿਆ ਪਿਛਲੇ ਦਿਨੀ ਸਾਰਿਆਂ ਨੇ ਸੁਣੀਆ ਵੀਡੀਓ ਜੋ ਵਿਲੇਰਾ ਪਿੰਡ ਤੋਂ ਆਤਰਾ ਜਾਂਸ ਨੇ ਜੋ ਬੜੇ ਭੱਦੇ ਸ਼ਬਦ ਔਰ ਬੜੀ ਰੁੱਖੀ ਔਰ ਭਰਾਮਾ ਰੂਜੋ ਜਾਗ ਸ਼ੁਰੂ ਕਰਾਉਣ ਦੀਆਂ ਗੱਲਾਂ ਕੀਤੀਆਂ ਔਰ ਖੇਤਰਾਂ ਦੀ ਘਾਟ ਦਾ ਕਿਸਾਨਾਂ ਨੂੰ ਦੱਸਿਆ ਹੈਗਾ ਔਰ ਦੋ ਤਰੀਕ ਨੂੰ ਇੱਕ ਤਰੀਕ ਤੋਂ ਇਲੈਕਸ਼ਨ ਤੋਂ ਬਾਅਦ ਦੋ ਤਰੀਕ ਨੂੰ ਮਿਲਣ ਦੀ ਗੱਲ ਕਹੀ ਹੈ ਕਿ ਦੋ ਤਰੀਕ ਤੋਂ ਬਾਅਦ ਮਿਲੋ ਇਹਨਾਂ ਖੱਬੇ ਖਾਨਾ ਨੂੰ ਬਹੁਤ ਵੱਡੀਆਂ ਗੱਲਾਂ ਕਹੀਆਂ ਔਰ ਇਹ ਕਿਹਾ ਕਿ ਮੈਂ ਗਰੀਬ ਔਰ ਗਰੀਬਾਂ ਨੂੰ ਸਾਨੂੰ ਵੜ ਨਹੀਂ ਦੰਦੇ ਪਿੰਡਾਂ ਦੇ ਵਿੱਚ ਔਰ ਮੈਂ ਮੇਰਾ ਫੋਨ ਨੰਬਰ ਲੋ ਮੈਂ ਦੱਸੂਗਾ ਇਹਨੂੰ ਪੁੱਛਾ ਜਿਉਂ ਨੇ ਅਸਰਾਜ ਨੂੰ ਕਿ ਇਕੱਲੇ ਫਰੀਕੋਟ ਦੇ ਵਿੱਚ ਵਿਰੋਧ ਹੋ ਰਿਹਾ ਭਾਰਤੀ ਜਨਤਾ ਪਾਰਟੀ ਦਾ ਪਰਨੀਤ ਕੌਰ ਜੋ ਪਟਿਆਲੇ ਤੋਂ ਖੜੀ ਹੈ ਉਹਦਾ ਪੁੱਤਰਾ ਦਾ ਫਰੀਕੋਟ ਸਾੜਿਆ ਸੀ ਜਦੋਂ ਉੱਥੇ ਕਿਸਾਨ ਦੀ ਮੌਤ ਹੋਈ ਸੀ ਸਾਰੇ ਪੰਜਾਬ ਨਹੀਂ ਸਾਰੇ ਹਿੰਦੁਸਤਾਨ ਦੇ ਵਿੱਚ ਜੋ ਹੈ ਅੱਜ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕੀਤਾ ਜਾ ਸਾਡੀ ਪੂਰੀ ਕੋਸ਼ਿਸ਼ ਜੋ ਤਮੋਰਚੇ ਦੀ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇਸ ਵਾਰ ਨਹੀਂ ਆਉਣ ਦੇਣੀ ਤੇ ਇਹ ਗੱਲਾਂ ਕਰਦਾ ਮੈਂ ਵੀ ਗਰੀਬ ਹਾਂ ਮੇਰਾ ਪ੍ਰਧਾਨ ਮੰਤਰੀ ਵੀ ਗਰੀਬ ਹੈ ਕਿਉਂਕਿ ਜਿਨ੍ਹਾਂ ਦੇ ਸਬੰਧ ਅਮਾਨੀਆਂ ਡਾਨੀਆਂ ਨਾਲ ਹੈ ਉਹ ਬੰਦੇ ਗਰੀਬ ਨੇ ਜੋ ਸਾਰੀ ਦੁਨੀਆ ਨੂੰ ਇਹ 2% ਲੋਕਾਂ ਨੂੰ ਵੇਚਣਾ ਚਾਹੁੰਦੇ ਆ ਮਾਨੀਆਂ ਡਾਨੀਆਂ ਨੂੰ ਉਹ ਬੰਦੇ ਗਰੀਬ ਐ ਔਰ ਜਿਹੜੇ ਕਹਿੰਦੇ ਮੈਂ ਗੱਲ ਸੁਣੇ ਨੇ ਇੱਥੇ ਭਾਵੇਂ ਨਹੀਂ ਥਾਉਣਾ ਜਿਹੜੇ ਬਹੁਤ ਆਏ ਨੇ ਠੀਕ ਐ ਕੋਈ ਗੱਲ ਸੁਣ ਤੇ ਜੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਗਰੀਬ ਵੀਰਾਂ ਨੂੰ ਜਿੰਨਾਂ ਕੋਲੇ ਖੜ ਕੇ ਗੱਲਾਂ ਕਰਦਾ ਉਹ ਸਾਡਾ ਭਾਈਚਾਰਾ ਐ ਮੈਂ ਬੇਨਤੀ ਕਰਦਾ ਸਾਡਾ ਉਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ ਕੋਈ ਗੱਲ ਨਹੀਂ ਵੋਟਾਂ ਦੀ ਗੱਲ ਵੱਖਰੀ ਹੁੰਦੀ ਵੋਟ ਕਿੱਥੇ ਕਿਸੇ ਨੇ ਪਾਉਣੀ ਐ ਠੀਕ ਐ ਅਸੀਂ ਹਰ ਥਾਂ ਪ੍ਰਚਾਰ ਕਰਨਾ ਹਰ ਪਿੰਡ ਦੇ ਵਿੱਚ ਪ੍ਰਚਾਰ ਕਰਨਾ ਚਾਹਤ ਅਸੀਂ ਕਹਿਣਾ ਇਹਨਾਂ ਦੇ ਪੋਲ ਨੂੰ ਬੋਥਣਾ ਲੱਗਣ ਅਸੀਂ ਇਹਨ ਆ ਸਾਡਾ ਐਸਕੇਐਮ ਜਿਹੜਾ ਜੋ ਐਸਕੇਐਮ ਨੇ ਸਾਡਾ ਡਿਸਿਪਲਨ ਬਣਾਇਆ ਹੈਗਾ ਕਿ ਅਸੀਂ ਕੋਈ ਟੋਲ ਪੰਨ ਨਹੀਂ ਕਰਾਂਗੇ ਅਸੀਂ ਕੋਈ ਗਾਲ-ਦੋਪੜ ਨਹੀਂ ਕੱਢਾਂਗੇ ਅਸੀਂ ਕੋਈ ਬੱਚਿਆਂ ਦਾ ਰਸਤਾ ਨਹੀਂ ਰੋਕਾਂਗੇ ਜਿਸ ਐ ਜਿਹੜਾ ਐਸਕੇਐਮ ਹੈ ਉਸ ਗੱਲ ਤੇ ਚੱਲ ਰਿਹਾ ਹੈਗਾ ਸੋ ਇਹ ਹੈ ਜਾਂ ਡਿਸਪਲੀਕੇਸ਼ਨ ਨੂੰ ਇਹ ਕਹਿ ਹੈ ਕਿ ਇਹ ਤੇ ਵੀ ਕਾਰਵਾਈ ਹੋਵੇ ਉਹ ਕਾਰਵਾਈ ਓਪਨ ਕੀਤੀ ਜਾਵੇ ਪ੍ਰੈਸ ਦੇ ਵਿੱਚ ਦਿੱਤੀ ਜਾਵੇ अदरवाइज ਇਹ ਗੱਲ ਨਹੀਂ ਹੁੰਦੀ ਕਿਉਂਕਿ ਜਦ ਸਾਡੀ ਕੋਈ ਗੱਲ ਹੁੰਦੀ ਮਾਣੀ ਮੋਟੀ ਸਾਡੇ ਕਿਸਾਨ ਤੋਂ ਉਦੋਂ ਹੀ ਫੜ ਕੇ ਪੁਰਸਾਂ ਮਗਰ ਲੱਗੀਆਂ ਉਦੋਂ ਜੇਲ੍ਹ ਦੇ ਵਿੱਚ ਬੰਦ ਕਰ ਦਿੰਦੇ ਸਿਰਦ ਹੁੰਦੇ ਨੇ ਜਾ ਕੇ ਇਹਨਾਂ ਤੇ ਕਾਰਵਾਈ ਹੋ ਸਕਦੀ ਤੇ ਇਸੇ ਤੁਰੰਤ ਕਾਰਵਾਈ ਕੀਤੀ ਜਾਵੇ ਉਹ ਕਾਰਵਾਈ ਕਰਾ ਕੇ ਨੂੰ ਉਪਰ ਕੀਤੀ ਜਾਵੇ ਪ੍ਰੈਸ ਦੇ ਵਿੱਚ ਤਾਂ ਸਾਨੂੰ ਪਤਾ ਲੱਗ ਸਕੇ ਨਹੀਂ ਤਾਂ ਪ੍ਰੈਸ 21 ਤਰੀਕ ਦੀ ਜੋ ਜਗਰਾਵਾਂ ਰੈਲੀ ਹੈਗੀ ਆ ਉਹ ਤੇ ਇਹਨੂੰ ਓਪਨ ਕਰਾਂਗੇ ਸਾਰੀ ਗੱਲ ਨੂੰ ਉਹ ਤੇ ਵੱਡਾ ਐਕਸ਼ਨ ਇਹਨਾਂ ਦੇ ਖਿਲਾਫ ਅਸੀਂ ਲਾਵਾਂਗੇ ਕੀ ਗੱਲ ਕਰਦੇ ਕਿ ਅੰਦਰ ਦੁਬਾਰਾ ਬੀਜਪੀ ਸਰਕਾਰ ਬਣ ਕੇ ਕਿਸਾਨਾਂ ਦੇ ਖਿਲਾਫ ਪਾੜੇ ਦੇਖੋ ਕੱਲੇ ਕਿਸਾਨਾਂ ਦੇ ਹਾਲਾਤ ਮਾਰੇ ਨਹੀਂ ਹੋਣਗੇ ਬੀਜਪੀ ਸਾਰੇ ਦੇਸ਼ ਦੀ ਦੁਸ਼ਮਣ ਹੈ ਇਹ ਮਤ ਸੋਚਣ ਦੂਜੇ ਕਿਉਂਕਿ ਕਿਸਾਨ ਤਾਂ ਮਰੇਗਾ ਹੀ ਕਿਸਾਨ ਜੇ ਮਰਦਾ ਤਾਂ ਮੰਡੀਕਰਨ ਖਤਮ ਹੁੰਦਾ ਤੇ ਯਾਰ ਜਗ ਨਹੀਂ ਮਰਦਾ ਜਿਹੋ ਨਾਲ ਲੇਬਰ ਨਹੀਂ ਮਰਦੀ ਜਿਹੋ ਨਾਲ ਟਰੱਕਾਂ ਵਾਲੇ ਉਹ ਤੁਹਾਡਾ ਲਈਦਾ ਕੰਮ ਉਹ ਨਹੀਂ ਮਰਦੇ ਕਿ ਵੱਡੇ ਮਾਲ ਖੋਲਣ ਦੇ ਨਾਲ ਜੋ ਛੋਟਾ ਦੁਕਾਨਦਾਰ ਹੈ ਪਿੰਡਾਂ ਜਾਂ ਸ਼ਹਿਰਾਂ ਵਿੱਚ ਇਹ ਨਹੀਂ ਮਰਦਾ ਕਿ ਜੋ ਪ੍ਰਾਈਵੇਟ ਸਾਰੇ ਮਹਿਕਮੇ ਕਰਨ ਦੇ ਨਾਲ ਨੌਕਰੀਆਂ ਖਤਮ ਨਹੀਂ ਹੁੰਦੀਆਂ ਸਾਰਾ ਦੇਖ ਜੋ ਹੈਗਾ ਉਹਨਾਂ ਚੰਦ ਲੋਕਾਂ ਨੂੰ ਇਹ ਵੇਖਣਾ ਚਾਹੁੰਦਾ ਹੈ ਤੇ ਸਾਰੇ ਵੇਚਵਾਸੀਆਂ ਤੁਹਾਡੇ ਰੇ ਬੇਨਤੀ ਹੈ ਕਿ ਕੱਲਾ ਕਿਸਾਨ ਨਹੀਂ ਇਹ ਜੋ ਸਰਕਾਰ ਹੈ ਸਾਰੇ ਦੇਸ਼ ਦੀ ਦੁਸ਼ਮਣ ਹੈ ਇਹਨੂੰ ਆਪਾਂ ਜੋ ਆ ਪਹਿਲੀ ਤੇ ਤੀਜੇ ਇੱਥੇ ਪੈਣੀਆਂ ਜਾਂ ਵੋਟਾਂ ਪੈਰੀਆਂ ਬਾਅਦ ਸਾਰੇ ਆਪਾਂ ਇਹਨੂੰ ਪਾਸੇ ਚਲਦਾ ਕਰਕੇ ਨਾ ਜੋ ਆਪਾਂ ਠੀਕ ਹੈ ਸਰਕਾਰ ਸਾਰੀਆਂ ਠੀਕ ਨਹੀਂ ਹੁੰਦੀਆਂ ਪਰ ਸਭ ਤੋਂ ਸਿਰਾ ਜਨਮ ਸਰਕਾਰ ਸਿੱਧ ਹੋਈ ਹੈ ਕੋਈ ਭਾਰਤੀ ਜਨਤਾ ਪਾਰਟੀ ਵੀ ਸਿੱਧ ਹੋਈ ਹੈ ਤੋਂ ਇਹਨਾਂ ਨੂੰ ਆਪਾਂ ਪਾਸੇ ਕਰਨਾ ਤੋਂ ਆਉਂਦੀਆਂ ਗੱਲਾਂ ਨਾਲ ਕੇ ਸਰਕਾਰ ਇਸ ਵਾਰ ਇਹਦੀ ਨਹੀਂ ਹੋਣੀ ਸੰਸ ਰਾਜ ਦਾ ਦੋੜ ਚੱਲੀ ਰਹੇਗਾ ਕੋਲ ਸਾਡਾ ਐਸਕੇਮ ਕੱਲੇ ਹਸਰਾਜਾ ਮੈਂ ਬੇਨਤੀ ਕਰਾਂ ਕੱਲੇ ਹਸਰਾਜਾ ਵਿਰੋਧ ਨਹੀਂ ਨਾ ਹੋ ਰਿਹਾ ਪੰਜਾਬ ਨੇ ਸਾਰੇ ਦੇਖ ਚੁੱਕੇ ਹੋਏ ਨੇ ਭਾਰਤੀ ਜਨਤਾ ਪਾਰਟੀ ਦਾ ਉਹ ਤਾਂ ਸਾਡੇ ਡਿਸਪਲਿਨ ਚ ਰਹੇਗੇ ਹਮੇਸ਼ਾ ਸਾਰਾ ਪ੍ਰਚਾਰ ਵੀ ਹੋਣਾ ਪਿੰਡਾਂ ਚਾਰਾਂ ਦੇ ਵਿੱਚ ਅਸੀਂ ਕਾਲੀਆਂ ਝੰਡੀਆਂ ਦਿਖਾਵਾਂ ਸਵਾਲ ਵੀ ਕਰਨੇ ਆ ਪ੍ਰਸ਼ਾਸਨ ਨੂੰ ਕਿਹਾ ਹੋਇਆ ਕਿ ਜਿੱਥੇ ਆਉਂਦਾ ਤੁਸੀਂ ਠੱਲ ਕੇ ਸਾਡੇ ਇਹਦੇ ਸਾਹਮਣੇ ਖੜਾ ਕਰੋ ਤੇ ਆਪਦੇ ਸਵਾਲ ਕਰਾਂਗੇ ਸੋ ਤਾਂ ਹੁੰਦਾ ਰਹਿਣਾ ਕਿਸੇ ਤੋਂ ਕੋਈ ਨਹੀਂ ਲੋੜ ਦੀ ਡਰਨ ਦੀ ਲੋੜ ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ ਦੋ ਨੂੰ ਫਿਰ ਮੇਰੇ ਤੋਂ ਜਵਾਬ ਲੈ ਲਓ ਜਿਹੜੀਆਂ ਚਾਹੀਦੀਆਂ ਜਿੰਦਾਬਾਦ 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 ਦਾਂਗਾ ਖਾਦੀਏ ਤੁਸੀਂ ਬਾਜ਼ਾਰ ਚ ਲਾ ਲਿਆ ਤੋਂ ਪਰਸੋਂ ਉੱਥੇ ਤੇ ਬਹਿ ਜਾਂਦੇ ਜਾ ਕੇ ਹੋਰ ਖਾਦੇ ਦਾਂਗਾ ਤੇ ਸਭ ਹੱਥ ਹੈ ਇਹ ਤੇ ਮੇਰੇ ਸਾਹਮਣੇ ਹੋਇਆ ਮੈਂ ਮਨਤਾ ਕੌ ਦਾ ਰਹਿਣਾ ਕਿਸੇ ਨਾਲ ਲੜਿਓ ਨਾ ਬਸਾਰ ਨਾ ਰੋਜ਼ ਅਪੀਲ ਕਰਦਾ ਨਹੀਂ ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਦਾ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਤਰੀਕ ਗਰੀਬ ਦੇ ਗੁੱਸੇ ਤੋਂ ਬਚੋ ਗਰੀਬ ਦੀ ਵੱਧ ਵਾਲ ਤੋਂ ਬਚੋ ਮੇਰਾ ਸਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਟ ਕੇ ਗਿਆ ਸਮਝੋ ਆਪਣੇ ਮਾਪੇ ਨੂੰ ਉਹ ਕੱਟ ਰਿਹਾ ਹੈ। ਔਰ 2 ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖਾਂਗੇ ਤਾਂ ਇੱਥੇ। ਯਾਰ ਕੋਈ ਅਰਾਫਤ ਦਾ ਜ਼ਮਾਨਾ ਹੀ ਨਹੀਂ ਮਿਲਿਆ। ਪਹਿਰਾ ਚ ਪਿਆ ਨੂੰ ਪਹਿਰਾ ਚ ਮੱਥਾ ਟੇਕਦਾ ਤੁਸੀਂ ਦੇਖ ਲਿਓਨੇ। ਇੱਕ ਦਿਨ ਇਦਾਂ ਸਿਰ ਕਰ ਦਿੱਤਾ ਮੈਂ ਕਿ ਸਿਰ ਚਾਹੀਦਾ ਸਿਰ ਲੈ ਲੋ। ਤੁਸੀਂ ਸਾਡੇ ਭਾਈ ਆ ਗੁੱਸੇ ਚ। ਇਹਨਾਂ ਦੇ ਬੰਦੇ ਬੰਡਣਾ ਨੇ ਛੇਤਰਾਂ ਤੋਂ ਬਿਨਾਂ। ਔਰ ਤੁਸੀਂ ਕੁਝ ਨਹੀਂ ਬੋਣੇ। ਕਿਸ ਤਰ੍ਹਾਂ ਦੇ ਕੰਮ ਜਤੋ ਜਤੋ ਆ। ਅੰਤਰਾਜ ਜੀ। ਜੰਨਤ ਅੰਤਰਾਜ ਜੀ। ਜੰਨਤ ਕੁਛ ਨਹੀਂ ਕਰਨਾ। ਕੁਝ ਹੀ ਕੁਛ ਨਹੀਂ ਕਰਨਾ ਸ਼ਾਂਤੀ ਨਾਲ ਪਵਿੱਤਰਿਕ ਨੇ। ਜਿਹੜਾ ਤੁਹਾਨੂੰ ਰੋਕੇ ਇੱਕ ਫੋਨ ਕਰ ਦੇਣਾ।